ਹੁਣ ਆਪਾਂ ਉੱਪਰ ਜਾ ਰਹੇ ਹਾਂ ਜੀ ਬਾਬਾ ਬਾਲਕ ਨਾਥ ਜੀ ਦੇ ਗੁਫਾ ਦੇ ਦਰਸ਼ਨ ਕਰਨ, ਤੇ ਬੱਚੇ ਆਪਣੇ ਨਾਲ ਆ ਤੇ ਭੀੜ ਅੱਜ ਬਹੁਤ ਜ਼ਿਆਦਾ ਆ। ਅਸੀਂ ਸੋਚਿਆ ਸੀ ਭੀੜ ਨਹੀਂ ਹੋਊਗੀ, ਪਰ ਨਹੀਂ, ਸੰਡੇ ਕਰਕੇ ਅੱਜ ਭੀੜ ਬਹੁਤ ਜ਼ਿਆਦਾ ਸੀ ਕਿ ਚਲੋ ਚਾਲੇ ਸ਼ੁਰੂ ਹੋਣ ਵਾਲੇ ਆ ਬਾਬਾ ਬਾਲਕ ਨਾਥ ਜੀ ਦੇ, ਤਾਂ ਚਾਲਿਆਂ 'ਚ ਜ਼ਿਆਦਾ ਹੁੰਦੀ ਆ, ਪਰ ਨਹੀਂ, ਅੱਜ ਕਾਫੀ ਭੀੜ ਸੀ। ਜਿਹੜੀਆਂ ਗੱਡੀਆਂ ਅੱਗੇ ਉੱਪਰ ਚਲੀਆਂ ਜਾਂਦੀਆਂ ਆ ਗੁਫਾ ਤੱਕ, ਤੇ ਗੱਡੀਆਂ ਆਪਣੀਆਂ ਜਿਹੜੀਆਂ ਉੱਤੇ ਨਹੀਂ ਜਾਣ ਦਿੱਤੀ ਹੈਗੀ, ਰਸਤੇ ਵਿੱਚ ਹੀ ਰੋਕ ਦਿੱਤੀਆਂ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਇੱਧਰੋਂ ਪੌੜੀਆਂ ਵੱਲੋਂ ਜਾ ਰਹੇ ਹਾਂ ਉੱਪਰ ਮੱਥਾ ਟੇਕਣ ਵਾਸਤੇ। ਤੇ ਗੁਫਾ ਵਿੱਚ ਜਿਹੜੀ ਆ ਵੀਡੀਓ ਅਲਾਊਡ ਨਹੀਂ ਸੀਗੀ, ਆਪਾਂ ਵੀਡੀਓ ਅੱਗੇ ਨਹੀਂ ਬਣਾਈ।
ਠੀਕ ਹੈ, ਨੇੜੇ ਆ।
ਗੁਫਾ ਤੋਂ ਮੱਥਾ ਟੇਕ ਕੇ ਆਉਂਦੇ ਹੋਏ ਸਾਨੂੰ ਹੋ ਗਿਆ ਸੀ ਜੀ ਹਨੇਰਾ, ਤੇ ਦੇਖ ਸਕਦੇ ਹੋ ਤੁਸੀਂ ਰਾਤ ਨੂੰ ਕਿੰਨਾ ਸੋਹਣਾ ਵਿਊ ਆ ਰਾਤ ਦਾ। ਤੇ ਹੁਣ ਪਹੁੰਚ ਚੁੱਕੇ ਆ ਆਪਾਂ ਨੈਣਾ ਦੇਵੀ। ਤੇ ਜਦੋਂ ਅਸੀਂ ਗੱਡੀ 'ਚੋਂ ਉਤਰੇ ਤਾਂ ਇੰਨੀ ਜ਼ਿਆਦਾ ਠੰਡ ਸੀਗੀ, ਤੇ ਪਹਿਲਾਂ ਸਾਰਿਆਂ ਨੇ ਫਟਾਫਟ ਆਪਣੀਆਂ ਜੈਕਟਾਂ ਜਿਹੜੀਆਂ ਉਹ ਪਾਈਆਂ, ਕਿਉਂਕਿ ਜਦੋਂ ਆਪਾਂ ਦਿਨ ਦੇ ਵਿੱਚ ਬਾਬਾ ਬਾਲਕ ਨਾਥ ਦੇ ਪੀਰ ਨਗਾਏ ਪਹੁੰਚੇ, ਉੱਥੇ ਗਰਮੀ ਹੋ ਗਈ ਸੀਗੀ, ਧੁੱਪ ਸੀਗੀ। ਤੇ ਹੁਣ ਜਿੱਦਾਂ ਹੀ ਅਸੀਂ ਉਤਰੇ, ਇੰਨੀ ਠੰਡੀ ਠੰਡੀ ਤੇਜ਼ ਹਵਾ ਚੱਲ ਰਹੀ ਸੀ, ਤੇ ਉਤਰਦੀ ਲੱਗ ਗਈ ਆਪਾਂ ਨੂੰ ਠੰਡ ਲੱਗਣ। ਤੇ ਇਸ ਕਰਕੇ ਆਪਾਂ ਸਾਰੇ ਇਕੱਠੇ ਜਿਹੇ ਹੋ ਕੇ ਫਟਾਫਟ ਤੁਰੇ ਆ, ਕਿਉਂਕਿ ਜਿੱਦਾਂ ਜਿੱਦਾਂ ਤੁਰਾਂਗੇ ਉੱਦਾਂ ਉੱਦਾਂ ਜਿਹੜਾ ਆ ਗਰਮੀ ਆਊਗੀ। ਤੇ ਇੱਧਰ ਵੀ ਆਪਾਂ ਜਿਹੜੀ ਆ ਗੱਡੀ ਉੱਪਰ ਹੀ ਲੈ ਗਏ ਸੀਗੇ ਗੁਫਾ ਕੋਲ, ਤੇ ਉੱਥੋਂ ਦੀ ਜਿਹੜਾ ਆ ਥੋੜ੍ਹਾ ਰਸਤਾ ਆ ਭਵਨ ਦਾ।
ਮੈਂ ਕਿਹਾ ਮੈਨੂੰ ਦੁਕਾਨ ਵਾਲੀ।
ਬਹੁਤ ਸੋਹਣੀ ਵੀਡੀਓ ਬਣ ਰਹੀ ਆ।
ਮਾਤਾ ਦੀ ਜੈ, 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 ਮਾਤਾ ਦੀ।
ਆ ਜਗ੍ਹਾ ਦੇ ਵਿੱਚ
ਹੈ।
ਹੁਣ ਦੁਬਾਰਾ ਮਾਤਾ ਰਾਣੀ ਮੰਦਿਰ ਵੱਲ ਨੂੰ ਘੁਮਾ ਦੋ, ਮੰਦਿਰ ਵੱਲ ਨੂੰ, ਉਧਰੋਂ ਹੀ।
ਜੇ
ਨਹੀਂ, 3000।
ਫਿਰ 3000 ਆ, ਨਹੀਂ 1500।
ਕੀ ਕਹਿੰਦਾ?
ਜੇ ਨਾਲ ਵਾਸ਼ਰੂਮ ਆ ਤਾਂ 3000 ਆ, ਨਹੀਂ 1500।
ਨੈਣਾ ਦੇਵੀ ਮੱਥਾ ਟੇਕ ਦਿੱਤਾ ਸੀ ਜੀ ਆਪਾਂ। ਜਦੋਂ ਆਪਾਂ ਉੱਪਰ ਭਵਨ 'ਚ ਪਹੁੰਚੇ ਤਾਂ ਆਰਤੀ ਹੋ ਰਹੀ ਸੀ। ਇੰਨਾ ਵਧੀਆ ਲੱਗ ਰਿਹਾ ਸੀ, ਮਨ ਨੂੰ ਜਿਹੜੀ ਆ ਬਹੁਤ ਸਕੂਨ ਜਿਹਾ ਮਿਲਿਆ, ਕਿਉਂਕਿ ਆਪਾਂ ਬਿਲਕੁਲ ਆਰਤੀ ਦੇ ਟਾਈਮ 'ਤੇ ਪਹੁੰਚ ਗਏ ਸੀ। ਅਤੇ ਆਰਤੀ ਤੋਂ ਬਾਅਦ ਆਪਾਂ ਮੱਥਾ ਟੇਕ ਕੇ ਹੁਣ ਆਪਾਂ ਤੁਰ ਪਏ ਹਾਂ ਵਾਪਸੀ। ਜਾਵਾਂਗੇ ਪਹਿਲਾਂ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਮੱਥਾ ਟੇਕ ਕੇ ਫਿਰ ਜਾਵਾਂਗੇ ਆਪਾਂ ਵਾਪਸ ਘਰ ਨੂੰ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ। ਇਹ ਆਪਾਂ ਰਸਤੇ ਦੀ ਵੀਡੀਓ ਬਣਾ ਰਹੇ ਸੀ। ਰਾਤ ਦੇ ਟਾਈਮ ਰਸਤਾ ਇੰਨਾ ਵਧੀਆ ਲੱਗ ਰਿਹਾ ਸੀ, ਪਹਾੜੀ ਤੋਂ ਉਤਰਦੇ ਹੋਏ ਇੰਨਾ ਵਧੀਆ ਵਿਊ ਆ ਰਿਹਾ ਸੀ, ਲਾਈਟਾਂ ਹੀ ਲਾਈਟਾਂ ਚਮਕ ਰਹੀਆਂ ਸੀਗੀਆਂ। ਵੈਸੇ ਤਾਂ ਜ਼ਿਆਦਾ ਅੱਜ ਵੀਡੀਓ ਰਸਤੇ ਦੀ ਹੋਈ ਆ। ਬੜੇ ਚਾਅ ਤੇ ਉਤਸ਼ਾਹ ਨਾਲ ਅਸੀਂ ਪਹੁੰਚੇ ਜੀ ਅਨੰਦਪੁਰ ਸਾਹਿਬ ਮੱਥਾ ਟੇਕਣ ਵਾਸਤੇ। ਅਤੇ ਜਦੋਂ ਅਸੀਂ ਅਨੰਦਪੁਰ ਸਾਹਿਬ ਪਹੁੰਚੇ ਤਾਂ ਹੋਇਆ ਸਾਡੇ ਨਾਲ ਮਾੜਾ, ਕਿਉਂਕਿ ਉਸ ਟਾਈਮ ਜਿਹੜਾ ਆ ਗੁਰਦੁਆਰਾ ਸਾਹਿਬ ਬੰਦ ਹੋ ਚੁੱਕਾ ਸੀ। ਅਤੇ ਫਿਰ ਕੀ ਕਰਨਾ ਸੀ, ਬਾਹਰੋਂ ਹੀ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਕਿਉਂਕਿ ਇੰਨੀ ਉਮੀਦ ਨਹੀਂ ਸੀ ਵੀ 9:30 ਵਜੇ ਹੀ ਜਿਹੜਾ ਗੁਰਦੁਆਰਾ ਸਾਹਿਬ ਜਿਹੜਾ ਮਤਲਬ ਕਿ ਸਮਾਪਤੀ ਕਰ ਦਿੱਤੀ ਜਾਊਗੀ ਅਤੇ ਗੁਰਦੁਆਰਾ ਸਾਹਿਬ ਬੰਦ ਕਰ ਦਿੱਤਾ ਜਾਊਗਾ। ਚਲੋ ਫਿਰ ਆਪਾਂ ਬਾਹਰ ਹੀ ਮੱਥਾ ਟੇਕਿਆ। ਮੱਥਾ ਟੇਕ ਕੇ ਫਿਰ ਆਪਾਂ ਛਕਿਆ ਲੰਗਰ। ਲੰਗਰ ਛਕ ਕੇ ਉਸ ਤੋਂ ਅੱਗੇ ਜਿਹੜੀ ਫਿਰ ਵੀਡੀਓ ਨਹੀਂ ਬਣਾਈ, ਕਿਉਂਕਿ ਰਸਤੇ ਦੀ ਹੀ ਵੀਡੀਓ ਜ਼ਿਆਦਾ ਬਣੀ, ਇਸ ਕਰਕੇ ਅੱਗੇ ਆਪਾਂ ਵੀਡੀਓ ਜਿਹੜੀ ਹੈ ਨਹੀਂ ਬਣਾਈ।